ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਤੁਹਾਡਾ ਸਾਰਿਆਂ ਦਾ ਛੋਟਾ ਵੀਰ Sonu Pataria. ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਸੀ ਕਿ ਅੱਜ ਕਬੱਡੀ ਦੇ ਟੂਰਨਾਮੈਂਟ ਦੇਖਿਆ ਤੇ ਜਿੱਥੇ ਬੈਸਟਾਂ ਨੂੰ ਕੰਬਾਈਨਾਂ ਸੀਗੀਆਂ, ਤੇ ਉਹ ਟੂਰਨਾਮੈਂਟ ਦੀ ਬੜੀ ਫੇਸਬੁੱਕ ਤੇ, ਸੋਸ਼ਲ ਮੀਡੀਆ ਦੇ ਚਾਰੇ ਪਾਸੇ, ਇੰਸਟਾ ਤੇ, YouTube ਤੇ ਬੜੀਆਂ ਉਹਦੀਆਂ ਕਲਿੱਪਾਂ ਚੜ੍ਹੀਆਂ, ਜਿਹਦੇ ਵਿੱਚ ਜੱਗੂ ਹਕਮ ਵਾਲੀਆ ਤੇ ਬੁਲਟ ਖੀਰਾਂਵਾਲੀ ਆਪਸ ਮੇਂ ਤੂੰ ਤੂੰ ਮੈਂ ਮੈਂ ਹੋਈ, ਬਾਅਦ 'ਚ ਹੱਥੋਂ ਪਾਈ ਵੀ ਹੋਏ। ਤੇ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਮੈਂ ਇਸ ਗੱਲ ਨਾਲ ਨਹੀਂ ਸਹਿਮਤ ਹੈਗੇ, ਤੁਸੀਂ ਵੀ ਦੱਸਿਓ ਕਮੈਂਟਾਂ ਵਿੱਚ ਕਿ ਤੁਸੀਂ ਸਹਿਮਤ ਹੈ ਕਿ ਨਹੀਂ ਕਿ ਕੰਬਾਈਨਾਂ ਰੱਖੀਆਂ ਜਾਣ, ਹੈ ਨਾ। ਦੇਖੋ, ਇੱਕ ਪਲੇਅਰ ਨੂੰ ਹੁਣ ਜੇ ਕੰਬਾਈਨਾਂ ਉਹਨੇ ਕੀ ਕਰਨੀਆਂ ਨਾ, ਤੁਸੀਂ ਉਹਦੇ ਨਾਲੋਂ ਵਧੀਆ ਬੈਸਟਾਂ ਨੂੰ ਥੋੜ੍ਹਾ ਜਿਹਾ ਰਾਸ਼ੀਫਲ ਵਧੀਆ ਰੱਖੋ, ਬਾਕੀ ਆਉਣ ਵਾਲੀਆਂ ਟੀਮਾਂ ਨੂੰ ਕਿਰਾਇਆ ਵਧੀਆ ਦਿਓ, ਹੈ ਨਾ, ਜਿਹਦੇ ਨਾਲ ਸਾਡੇ ਨਵੇਂ ਪਲੇਅਰ ਉੱਠਣ, ਹੈ ਨਾ। ਤੁਸੀਂ ਵੀਹ ਵੀਹ ਪੱਚੀ ਪੱਚੀ ਲੱਖ ਦੀ, ਤੀਹ ਤੀਹ ਲੱਖ ਦੀ ਕੰਬਾਈਨ ਰੱਖਦੇ ਆ, ਮੇਰੇ ਹਿਸਾਬ ਨਾਲ ਤਾਂ ਇਹ ਨਹੀਂ ਗੁੱਡ ਹੈਗੀ, ਹੈ ਨਾ। ਬਾਕੀ ਤੁਸੀਂ ਵੀ ਚਲੋ ਸਿਆਣੇ ਆ, ਸਾਰੇ ਸੂਝਵਾਨ ਆ। ਤੇ ਦੂਸਰੀ ਗੱਲ, ਜਦੋਂ ਆਪਾਂ ਲੜਾਈ ਦੇਖੀ ਕਮੈਂਟ ਦੇ ਵਿੱਚ ਸਭ ਤੋਂ ਪਹਿਲਾਂ ਜੇ ਧਿਆਨ ਨਾਲ ਸੁਣੋ ਤੇ ਬੁਲਟ ਨੇ ਇਹ ਗੱਲ ਕਹੀ ਸੀ ਕਿ ਜੱਗੂ ਵੀਰੇ, ਇਹ ਗੱਲ ਪਲੇਅਰਾਂ ਵਾਲੀ ਨਹੀਂ, ਹੈ ਨਾ। ਉਹਦੇ ਵਿੱਚ ਗਲਤ ਬੋਲਣ ਵਾਲੀ ਤਾਂ ਗੱਲ ਕੋਈ ਨਹੀਂ ਸੀ, ਤੇ ਮਤਲਬ ਉੱਦਾਂ ਸਹਿ ਸੁਭਾਈ ਗੱਲ ਕਰ ਲੈਂਦੇ ਹੈ ਨਾ ਵੀ ਕਿਸੇ ਵੀ ਮੁੱਦੇ 'ਤੇ। ਤੇ ਇੱਦਾਂ ਜਿੱਦਾਂ ਜੱਗੂ ਉਹਨੂੰ ਟੁੱਟ ਕੇ ਪਿਆ, ਆਪਾਂ ਜੱਗੂ ਦੇ ਬਹੁਤ ਫੈਨ ਸੀਗੇ ਪਹਿਲਾਂ ਕਿ ਮੁੰਡਾ ਵਧੀਆ ਆ, ਪਰ ਜੱਗੂ ਦੀਆਂ ਦੋ ਤਿੰਨ ਚਾਰ ਕਲਿੱਪਾਂ ਪਿੱਛੇ ਵੀ ਆਪਾਂ ਦੇਖੀਆਂ ਇੱਦਾਂ ਦੀਆਂ ਹੀ ਲੜਾਈਆਂ ਵਾਲੀਆਂ, ਹੈ ਨਾ। ਤੇ ਜਿੱਦਾਂ ਦਾ ਅੱਜ ਦੌਰ ਚੱਲ ਰਿਹਾ, ਰੱਬ ਨਾ ਕਰੇ ਇਸ ਇਨਸਾਨ ਨਾਲ ਕੋਈ ਕੋਈ ਮਾੜੀ ਕਰ ਜਾਵੇ। ਤੇ ਕਈ ਵਾਰੀ ਵਿੱਚੋਂ ਆਇਓ ਵੀ ਹੁੰਦੇ ਆ ਨਾ ਬੰਦੇ ਜਿਹੜੇ ਸਾਡੀ ਕਬੱਡੀ ਨੂੰ ਨਹੀਂ ਬੜਾ ਚੰਗਾ ਸਮਝਦੇ, ਸ਼ਰਾਰਤੀ ਅਨਸਰ ਵੀ ਹੁੰਦੇ ਆ, ਉਹ ਇਸ ਲੜਾਈ ਦਾ ਫਾਇਦਾ ਲੈ ਕੇ ਵਿੱਚ ਕੁਛ ਕਰ ਜਾਣ, ਜੱਗੂ ਦਾ ਵੀ ਨੁਕਸਾਨ ਹੋ ਜਾਵੇ। ਉੱਧਰ ਬੁਲਟ ਵੀ ਦੁਨੀਆ ਦਾ ਵਧੀਆ ਪਲੇਅਰ ਆ ਤੇ ਜੱਗੂ ਵੀ, ਦੋਨੇ ਵਧੀਆ ਪਲੇਅਰ ਆ, ਹੈ ਨਾ। ਤੇ ਪਰ ਵਧੀਆ ਪਲੇਅਰ ਦੇ ਨਾਲ ਹੋਣਾ, ਵਧੀਆ ਇਨਸਾਨ ਵੀ ਹੋਣਾ ਬਹੁਤ ਚੰਗੀ ਗੱਲ ਆ। ਜਿੱਦਾਂ ਅੱਜ ਹੀ ਮੈਂ ਜਾਦੇ ਵੀਰੇ ਦੀ ਸੁਰਖਪੁਰੀ ਦੀ ਇੰਟਰਵਿਊ ਸੁਣੀ, ਉਹਦੇ ਵਿੱਚ ਤੁਸੀਂ ਦੇਖੋ ਵੀਰਾ ਜੀ ਕਿੰਨੀ ਨਿਰਮਤਾ ਆ ਨਾ, ਇਹਨਾਂ ਦੋਨਾਂ ਨਾਲੋਂ ਤਾਂ ਕਿਤੇ ਵੱਡਾ ਪਲੇਅਰ ਆ ਜਾਦਾ ਸੁਰਖਪੁਰੀਆ, ਹੈ ਨਾ। ਮਤਲਬ ਇਹ ਤਾਂ ਹਲੇ ਉਸ ਲੈਵਲ 'ਤੇ ਇਹ ਨਹੀਂ ਜਾਣਾ, ਫਿਰ ਟਿਕਣਾ, ਫਿਰ ਉਹਨੂੰ ਚਲਾਉਣਾ। ਆਪਾਂ ਯਾਦਾ ਹੋ ਗਿਆ, ਪਾਲਾ ਹੋ ਗਿਆ, ਜਲਾਲਪੁਰੀਆ, ਮੰਗੀ ਹੋ ਗਿਆ, ਖੁਸ਼ੀ ਹੋ ਗਿਆ, ਇਹ ਸਾਰੇ ਸਾਡੇ ਮਤਲਬ ਬਹੁਤ ਕਬੱਡੀ ਦੇ ਵੱਡੇ ਮਹਾਨ ਪਲੇਅਰਾਂ 'ਚ ਆਉਂਦੇ। ਜਿੱਦਾਂ ਪੁਰਾਣਿਆਂ 'ਚ ਸੰਦੀਪ ਲੱਲੀਆਂ ਸੀਗਾ, ਹੈ ਨਾ, ਅਤੇ ਦੁੱਲਾ ਸੁਰਖਪੁਰ ਵਾਲਾ ਸੀਗਾ। ਮਤਲਬ ਇਹ ਸਾਰੇ ਉਹਨਾਂ ਪਲੇਅਰਾਂ 'ਚ ਉਸ ਸਟੇਜ ਦੇ ਅੱਜ ਦੇ ਸਾਡੇ ਉਹ ਵਾਲੇ ਪਲੇਅਰ ਆ ਇਹ, ਹੈ ਨਾ। ਅਤੇ ਉਹ ਕਿੰਨੇ ਵਧੀਆ ਪਲੇਅਰ ਆ, ਅਤੇ ਆਪਾਂ ਨੂੰ ਇਹ ਦੇਖ ਕੇ ਬਹੁਤ ਦੁੱਖ ਲੱਗਾ, ਹੈ ਨਾ। ਅਤੇ ਇਸ ਕਰਕੇ ਨਹੀਂ ਰਹਿ ਹੋਇਆ, ਆਪਾਂ ਵੀਡੀਓ ਬਣਾਈ। ਅਤੇ ਤੁਸੀਂ ਵੀ ਕਮੈਂਟਾਂ 'ਚ ਦੱਸਿਓ ਵੀ ਇਹਨੀ ਮਾੜੀ ਕੀਤੀ ਕਿ ਕਿੱਦਾਂ ਕੀਤੀ, ਹੈ ਨਾ। ਅਤੇ ਦੂਜਾ ਮੈਂ ਕਮੇਟੀਆਂ ਨੂੰ ਵੀ ਮਾਲਵੇ ਦੀਆਂ ਨੂੰ ਸਾਰੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਅੰਨ੍ਹੇਵਾਹ ਪੈਸਾ ਨਾ ਸਿੱਟਿਆ ਕਰੋ, ਹੈ ਨਾ, ਜਿਹਦੇ ਨਾਲ ਤੁਸੀਂ ਬਾਅਦ 'ਚ ਆਪਣਾ ਜਲੂਸ ਆਪ ਹੀ ਕਢਾਉਣੀ ਆ ਕਮੇਟੀਆਂ, ਹੈ ਨਾ। ਠੀਕ ਹੈ, ਵਧੀਆ ਸਾਰੀਆਂ ਗੇਮਾਂ ਨੂੰ ਸਪੋਰਟ ਕਰੋ, ਬਟ ਪੈਸੇ ਉਨੇ ਕੁ ਦਿਓ, ਥੋੜ੍ਹੇ ਵਧੀਆ ਦੇ ਦਿਓ। ਮਤਲਬ ਤੁਸੀਂ ਪੰਜਾਹ ਹਜ਼ਾਰ ਕੈਸ਼, ਮੇਰੇ ਹਿਸਾਬ ਨਾਲ ਤਾਂ ਬੈਸਟਾਂ ਲਈ ਪੰਜਾਹ ਹਜ਼ਾਰ ਬਹੁਤ ਹੈ ਨਾ। ਫਿਰ ਅਸੀਂ ਨਸ਼ੇ ਨੂੰ ਪ੍ਰਮੋਟ ਕਰਦੇ ਹੋਏ ਜਿਹੜੀਆਂ ਕਮੇਟੀਆਂ ਹੋਈਆਂ ਉਹ ਨਸ਼ੇ ਨੂੰ ਪ੍ਰਮੋਟ ਕਰਦੀਆਂ ਹੋਈਆਂ, ਪਲੇਅਰਾਂ ਦਾ ਤਾਂ ਕੋਈ ਕਸੂਰ ਨਹੀਂ ਇਹਦੇ ਵਿੱਚ। ਬਾਅਦ 'ਚ ਅਸੀਂ ਦੋਸ਼ ਲਾਉਂਦੇ ਜੀ ਇਹ ਸਮਾਨ ਕਰਦੇ, ਉਹ ਤਾਂ ਕਰਨਗੇ। ਜਿਹਨੀ ਕੰਬਾਈਨ ਪੱਚੀ ਲੱਖ ਲੱਖ ਦੀ ਜਿੱਤਣੀ ਆ, ਉਹ ਕਹੂਗਾ ਯਾਰ ਦਸ ਹਜ਼ਾਰ ਰੁਪਈਆ ਇੱਕ ਦਿਨ ਮੈਂ ਖਾ ਵੀ ਲਿਆ ਤੇ ਕੁਛ ਨਹੀਂ ਹੋ ਗਿਆ, ਹੈ ਨਾ। ਇਹ ਗੱਲ ਪੱਕੀ ਹੈ ਕਿ ਇਕੱਲਾ ਖਾਣ ਨਾਲ ਬੰਦਾ ਪਲੇਅਰ ਨਹੀਂ ਬਣਦਾ, ਪਰ ਇਹ ਵੀ ਗੱਲ ਨਾਲ ਨਾਲ ਸਾਡੇ ਸਾਨੂੰ ਸਾ ਕਈ ਪਲੇਅਰਾਂ ਨੇ ਹੁਣ ਪਿੱਛੇ ਵੀਡੀਓ ਪਾਈਆਂ ਸੀ, ਦੇਖੋ ਜੀ ਖਾਣ ਨਾਲ ਨਹੀਂ ਬੰਦਾ ਇੱਦਾਂ ਹੁੰਦਾ ਜੀ, ਉਹ ਨਹੀਂ ਇੱਦਾਂ ਹੁੰਦਾ ਜੀ, ਹੈ ਨਾ। ਕਿਉਂ ਨਹੀਂ ਖਾਣ ਨਾਲ ਇੱਦਾਂ ਹੁੰਦਾ? ਜੇ ਤੁਹਾਨੂੰ ਮਿਹਨਤ ਕਰਨੀ ਆਉਂਦੀ ਆ ਅਤੇ ਜਿਹੜੀ ਸਟੀਰੋਇਡ ਆ ਤੁਹਾਡੀ ਹੈਲਪ ਕਰਦੀ ਆ ਨਾ। ਤੁਸੀਂ ਇਹਨੂੰ ਹੁਣ ਇੱਕ ਅਮਲੀ ਬੰਦੇ ਦੇ ਨਾਲ ਚੱਕ ਕੇ ਰਲਾ ਦਿਓ, ਦੇਖੋ ਜੀ ਫਿਰ ਅਮਲੀ ਭਲਵਾਨ ਬਣ ਜਾਂਦੇ ਜੀ, ਜਾਂ ਅੰਬਾਨੀ ਅਡਾਨੀ ਇੱਦਾਂ ਹੁੰਦੇ ਜੀ, ਜੇ ਇੱਦਾਂ ਕਰ ਸਕਦੇ ਆ, ਹੈ ਨਾ। ਐਡੇ ਵੀ ਲੋਕ ਕਮਲੇ ਨਹੀਂ ਕਿ ਸਾਰੀ ਗੱਲ ਨੂੰ ਸਮਝਦੇ ਆ, ਹੈ ਨਾ, ਜਿਹੜੇ ਇਸ ਲਾਈਨ 'ਚ ਗੁਜ਼ਰੇ ਆ, ਹੈ ਨਾ। ਅਸੀਂ ਵੀ ਕਿਸੇ ਵੇਲੇ ਮਤਲਬ ਇਸ ਸ਼ੋਟ ਪੁੱਟ ਕਰਦਾ ਸੀ, ਮੈਂ ਸਪੋਰਟਸ ਸਕੂਲੇ ਪੜ੍ਹਦਾ ਸੀ, ਮੈਂ ਸਟੇਟ ਲੈਵਲ ਵੀ ਖੇਡਿਆ, ਹੈ ਨਾ, ਨੈਸ਼ਨਲ ਵੀ ਖੇਡਿਆ, ਅਤੇ ਅਸੀਂ ਵੀ ਉਸ ਰਸਤੇ 'ਚੋਂ ਗੁਜ਼ਰੇ ਹਾਂ, ਹੈ ਨਾ। ਮਤਲਬ ਇਹ ਤੁਸੀਂ ਅਣਜਾਣ ਬੰਦਿਆਂ ਨੂੰ ਆਪਾਂ ਪੰਜਾਬੀ 'ਚ ਕਹਿੰਦੇ ਬੇਵਕੂਫ ਬਣਾ ਸਕਦੇ ਹਾਂ, ਜਿਨ੍ਹਾਂ ਨੂੰ ਇਸ ਗੱਲ ਦੀ ਸਮਝ ਆ, ਹੈ ਨਾ, ਉਹਨਾਂ ਨੂੰ ਨਹੀਂ ਬਣਾ ਸਕਦੇ, ਹੈ ਨਾ। ਸਾਡੇ ਵੀ ਉਮਰੋਂ ਪਹਿਲਾਂ ਚਿੱਟੇ ਉੱਦਾਂ ਹੀ ਨਹੀਂ ਹੋ ਗਏ, ਅਸੀਂ ਵੀ ਕੋਈ ਉਹਨਾਂ ਉਸ ਸਮੇਂ 'ਚ ਗਲਤ ਕੰਮ ਕਰ ਬੈਠੇ ਇਸ ਗੱਲ ਨਾਲ, ਅਤੇ ਉਹ ਬੋਡੀ 'ਚ ਕੋਈ ਨਾ ਕੋਈ ਰਿਐਕਸ਼ਨ ਕਰਦੇ ਹੀ ਆ ਇਹ ਚੀਜ਼ਾਂ, ਹੈ ਨਾ। ਅਤੇ ਜੱਗੂ ਲਈ ਬਹੁਤ ਮਾੜੀ ਗੱਲ ਆ। ਮਾੜੀ ਤਾਂ ਦੇਖੋ ਬੁਲਟ ਲਈ ਵੀ ਆ, ਪਰ ਬੁਲਟ ਦਾ ਇਹ 'ਚ ਕਸੂਰ ਨਹੀਂ ਹੈਗਾ। ਜੇ ਤੁਸੀਂ ਧਿਆਨ ਨਾਲ ਵੀਡੀਓ ਦੇਖੋਗੇ, ਕਲਿੱਪ ਧਿਆਨ ਨਾਲ ਦੇਖੋਗੇ, ਬੁਲਟ ਨੇ ਪਹਿਲੀ ਗੱਲ ਇਹ ਕਹੀ ਕਿ ਜੱਗੂ ਵੀਰੇ ਇਹ ਗੱਲ ਪਲੇਅਰਾਂ ਵਾਲੀ ਨਹੀਂ ਗੀ, ਹੈ ਨਾ। ਤੂੰ ਉਹਦੇ ਕੋਲ ਚੱਲ ਕੇ ਆ, ਉਹਨੂੰ ਕਹਿ ਵੀ ਵੀਰੇ ਤੂੰ ਛੋਟਾ ਆ, ਤੈਨੂੰ ਨਹੀਂ ਸਮਝ ਆ, ਇੱਦਾਂ ਨਹੀਂ ਜਾਂ ਉੱਦਾਂ ਕਿਸੇ ਵੀ ਟੋਪਿਕ 'ਤੇ, ਪਰ ਇੱਦਾਂ ਨਹੀਂ ਹੈਗੀ ਕਿ ਤੂੰ ਉੱਠ ਕੇ ਉੱਚਾ ਗਾਲਾਂ ਕੱਢੇ, ਹੈ ਨਾ। ਫਿਰ ਜਿੱਦਣ ਤੂੰ ਬਹੁਤ ਦਬਾਬੇ 'ਚ ਆਇਆ ਤਾਂ ਫਿਰ ਅਗਲਾ ਵੀ ਤੇਰੇ ਨਾਲ ਟੱਕਰੂਗਾ, ਹੈ ਨਾ। ਅਤੇ ਇਸ ਕਰਕੇ ਸਾਰੇ ਜਾਣੇ ਸਾਡਾ ਫਰਜ਼ ਬਣਦਾ ਕਿ ਇਹਨੂੰ ਨਾ ਇੰਨਾ ਚੱਕੀਏ ਗੱਲ ਨੂੰ ਵੀ, ਹੈ ਨਾ। ਅਤੇ ਉੱਤੇ ਸੋਸ਼ਲ ਮੀਡੀਆ 'ਤੇ ਥਾਂ ਥਾਂ ਕਲਿੱਪਾਂ ਪੈਂਦੀਆਂ ਨਾ, ਅਤੇ ਫਿਰ ਉਹ ਝਕਾਣ ਤਾਂ ਸਾਡਾ ਹੀ ਹੁੰਦਾ ਪੰਜਾਬੀਆਂ ਦਾ। ਚਲੋ ਠੀਕ ਹੈ ਜੀ, ਇਹ ਆਪਣਾ ਨਿੱਕੀ ਜਿਹੀ ਬੇਨਤੀ ਸੀ, ਤੁਸੀਂ ਵੀ ਕਮੈਂਟਾਂ 'ਚ ਦੱਸਿਓ ਕਿੱਦਾਂ ਲੱਗੀ ਜੀ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, Sonu Pataria ਚੌਂਤੀ ਇਕਤਾਲੀ। Thank you ਸਾਰਿਆਂ ਦਾ ਜੀ।